ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ ਜਦੋਂ ਲੁੱਟਾਂ ਖੋਹ ਕਰਨ ਵਾਲੇ ਇੱਕ ਨੌਜਵਾਨ ਕੋਲੋਂ ਚੋਰੀ ਦਾ ਮੋਬਾਈਲ ਬਰਾਮਦ ਕੀਤਾ ਤੇ ਮੋਟਰਸਾਈਕਲ ਸਮੇਤ ਕਾਬੂ ਕੀਤਾ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਗੋਬਿੰਦਰ ਸਿੰਘ ਫਿਲੌਰ ਨੇ ਦੱਸਿਆ ਕਿ ਸੀਤਲ ਪੁੱਤਰ ਹਰੀ ਵਾਸੀ ਪੂਰਾ ਕੋ ਥਾਣਾ ਬੁਰਤੀ ਬਾਂਗ ਜ਼ਿਲ੍ਹਾ ਬਾਗਲੋਨ ਸਟੇਟ ਦੋਲਾਗਿਰੀ ਹਾਲ ਵਾਸੀ ਗੜਾ ਥਾਣਾ ਫਿਲੌਰ ਕਿਲਾ ਰੋਡ ਤੇ ਚਿਕਨ ਦੀ ਰੇਹੜੀ ਪੰਪ ਦੇ ਨਜ਼ਦੀਕ ਲਾਉਂਦਾ ਹੈ। ਪਿੰਡ ਪ੍ਰਤਾਪਪੁਰਾ ਹੋਟਲ ਤੇ ਚਿਕਨ ਦੇਣ ਵਾਸਤੇ ਜਾ ਰਿਹਾ ਸੀ। ਪ੍ਰੀਤਮ ਪੈਲਸ ਦੇ ਨਜ਼ਦੀਕ ਪੁੱਜਾ। ਪਿੱਛੋਂ ਇੱਕ ਮੋਟਰਸਾਈਕਲ ਰੰਗ ਕਾਲਾ ਲਾਲ ਤੇ ਦੋ ਨੌਜਵਾਨ ਆਏ। ਪਿੱਛੇ ਬੈਠੇ ਨੌਜਵਾਨ ਨੇ ਉਸ ਦੀ ਧੌਣ ਤੇ ਕਰਦ ਰੱਖ ਕੇ ਮੋਬਾਈਲ ਖੋਹ ਲਿਆ ਤੇ ਪੁਲਿਸ ਨੇ ਕਾਰਵਾਈ ਕਰਦਿਆਂ ਦੋਸ਼ੀ ਸੁਨੀਲ ਕੁਮਾਰ ਉਰਫ ਵਿੱਕੀ ਪੁੱਤਰ ਦੇਸ਼ ਰਾਜ ਵਾਸੀ ਪਿੰਡ ਗੰਨਾ ਨੂੰ ਕਾਬੂ ਕੀਤਾ ਤੇ ਉਸ ਦਾ ਦੂਜਾ ਸਾਥੀ ਜੱਸੀ ਪੁੱਤਰ ਕ੍ਰਿਸ਼ਨ ਦੇਸ਼ ਰਾਜ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਫਰਾਰ ਹੈ। ਪੁਲਿਸ ਵੱਲੋਂ ਦੋਸ਼ੀ ਦੀ ਭਾਲ ਜਾਰੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਪੁਲਿਸ ਨੇ ਭਗੌੜੇ ਮਨੋਹਰ ਲਾਲ ਕਾਲੂ ਨੂੰ ਕਾਬੂ ਕੀਤਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਇੱਕ ਤੇ ਮੈਟਰ ਹੈਗਾ, ਇੱਕ 379 ਬੀ ਦਾ ਮੁਕੱਦਮਾ ਦਰਜ ਹੋਇਆ ਸੀ, 2019 ਵਿੱਚ ਦਰਜ ਹੋਇਆ ਸੀਗਾ। ਉਹਦੇ 'ਚ ਜਿਹੜਾ ਮਨੋਹਰ ਲਾਲ ਉਰਫ ਕਾਲੂ ਆ, ਜਿਹੜਾ 82 83 ਸੀਆਰਪੀ ਦਾ ਪੀਓ ਸੀਗਾ, ਉਹਨੂੰ ਕਿ ਕਾਲੂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਗਿਆ। ਦੂਸਰਾ ਮੈਟਰ ਇੱਕ ਹੋਰ ਸੀਗਾ, FIR number 364/2020 ਦਰਜ ਹੋਈ ਹੈ। ਇਹਦੇ ਵਿੱਚ ਵੀ ਜਿਹੜਾ ਸੁਨੀਲ ਆ, ਸੁਨੀਲ ਕੁਮਾਰ ਆ, ਇਹਨੇ ਜਾਣੀ ਕਿ ਸੀਤਲ ਆ, ਇੱਕ ਬੱਚਾ ਸੀਗਾ, ਉਹ ਆਪਣੀ ਐਕਟਿਵਾ ਤੇ ਜਾਂਦਾ ਸੀਗਾ, ਪ੍ਰਤਾਪਪੁਰਾ ਜਾਂਦਾ ਸੀਗਾ, ਚਿਕਨ ਦਾ ਕੰਮ ਕਰਦਾ ਸੀਗਾ, ਚਿਕਨ ਲੈ ਕੇ ਚੱਲਿਆ ਸੀ। ਇਹਨਾਂ ਨੇ ਉਹਨੂੰ ਰੋਕ ਕੇ ਐਕਟਿਵਾ ਤੇ, ਤੇ ਇਹਨਾਂ ਨੇ ਕਰਦ ਦਿਖਾ ਕੇ, ਇਹਦੇ ਪਿੱਛੇ ਨਾਲ ਮੁੰਡਾ ਜੱਸੀ ਬੈਠਾ ਸੀਗਾ, ਤੇ ਇਹਨਾਂ ਰੋਕ ਕੇ ਤੇ ਉਹਦਾ ਜਿਹੜਾ ਓਪੋ ਦਾ ਜਿਹੜਾ ਫੋਨ, ਜਿਹੜਾ ਮੋਬਾਈਲ ਆ, ਖੋਹ ਲਿਆ। ਇਹਦੇ 'ਚ ਜਾਣੀ ਕਿ ਤੁਰੰਤ ਕਾਰਵਾਈ ਕਰਦੇ ਹੋਏ, ਐਕਸ਼ਨ ਲੈਂਦੇ ਹੋਏ ਇਹਨੂੰ ਜਿਹੜਾ ਇਹਨੂੰ ਗ੍ਰਿਫਤਾਰ ਕਰ ਲਿਆ ਸੁਨੀਲ ਨੂੰ। ਇਹਦੇ ਨਾਲ ਦਾ ਜਿਹੜਾ ਸੁਨੀਲ ਨੂੰ ਗ੍ਰਿਫਤਾਰ ਕਰਕੇ ਜਿਹੜਾ ਮੋਟਰਸਾਈਕਲ ਤੇ ਮੋਬਾਈਲ ਜਿਹੜਾ ਬਰਾਮਦ ਕਰ ਲਿਆ। ਇਹਦੇ ਨਾਲ ਦਾ ਜਿਹੜਾ ਜੱਸੀ ਆ, ਇਹਦੇ ਨਾਲ ਦਾ ਜਿਹੜਾ ਨੌਜਵਾਨ ਹੋਰ ਸੀਗਾ ਦੋਸ਼ੀ ਆ, ਉਹ ਹਲੇ ਗ੍ਰਿਫਤਾਰ ਕਰਨਾ ਬਾਕੀ ਆ। ਉਹ ਵੀ ਇੱਕ ਅੱਧੇ ਦਿਨ ਵਿੱਚ ਉਹਨੂੰ ਗ੍ਰਿਫਤਾਰ ਕਰ ਲਿਆ ਜਾਏ। ਨਹੀਂ, ਹਲੇ ਇਹਨਾਂ ਕੋਲ ਜਿਹੜੀ ਆ, ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਜਿਹੜੀ ਆ ਬਰੀਕੀ ਨਾਲ ਤਫਤੀਸ਼ ਕੀਤੀ ਜਾਊਗੀ।